DHAN DHAN SATGURU TERA HI AASRA। ਹੁਣ ਕਰ ਲੈ ਜੋ ਕੁਝ ਕਰਨਾ, ਫੇਰ ਇਹ ਵੇਲਾ ਥਿਆਉਣਾ ਨੀ। ਕੇਰਾਂ ਲੰਘ ਗਿਆ ਜੇ ਹੱਥੋਂ, ਮੁੜ ਕੇ ਵਾਪਿਸ ਆਉਣਾ ਨੀ, ਮੁੜ ਕੇ ਵਾਪਿਸ ਆਉਣਾ ਨੀ। ਜੇਲ੍ਹ ਜੂਨ ਚੁਰਾਸੀ ਭੁਗਤ ਕੇ ਫਿਰ ਇਹ ਚੋਲਾ ਥਿਆਇਆ ਹੈ। ਬੇਅੰਤ ਸਮੇਂ ਦੇ ਮਗਰੋਂ ਤੇਰੇ ਹੱਥ ਵਿੱਚ ਆਇਆ ਹੈ। ਜੇ ਕਦਰ ਨਾ ਇਸ ਦਾ ਕੀਤਾ, ਹੱਥ ਵਾਰ ਵਾਰ ਆਉਣਾ ਨੀ। ਕੇਰਾਂ ਲੰਘ ਗਿਆ ਜੇ ਹੱਥੋਂ, ਮੁੜ ਕੇ ਵਾਪਿਸ ਆਉਣਾ ਨੀ, ਮੁੜ ਕੇ ਵਾਪਿਸ ਆਉਣਾ ਨੀ। ਕਿਉਂ ਦਾਤੇ ਨੂੰ ਭੁੱਲ ਬੈਠਾ, ਕਰੀਆਂ ਦਾਤਾਂ ਪਿਆਰੀਆਂ। ਜਿਹਨੂੰ ਮੇਰੀ ਮੇਰੀ ਕਰਦਾ ਏ, ਹਨ ਉਸ ਦੀਆਂ ਸਾਰੀਆਂ। ਉਸ ਬੰਦੇ ਦਾਤੇ ਨੂੰ ਭੁੱਲ ਕੇ, ਬੰਦੇ ਉਸ ਦਾਤੇ ਨੂੰ ਭੁੱਲ ਕੇ, ਅਕਰੀਤੀ ਕੰਨ ਅਖਵਾਉਣਾ ਨੀ। ਕੇਰਾਂ ਲੰਘ ਗਿਆ ਜੇ ਹੱਥੋਂ, ਮੁੜ ਕੇ ਵਾਪਿਸ ਆਉਣਾ ਨੀ। ਬੰਦਾ ਨਾਮ ਜਪਣੇ ਨੂੰ ਆਇਆ, ਬਿਲਕੁਲ ਗਿਆ ਭੁੱਲ ਜੀ। ਇਹ ਵਿੱਚ ਹਨੇਰੀ ਵਿਛਿਆਂ ਦੇਖੋ ਗਿਆ ਰੁੱਲ ਜੀ। ਖਾਓ ਵਿੱਚ ਚੁਰਾਸੀ ਗੇੜੇ, ਨਿਜ ਘਰ ਕਦੇ ਵੀ ਥਿਆਉਣਾ ਨੀ। ਕੇਰਾਂ ਲੰਘ ਗਿਆ ਜੇ ਹੱਥੋਂ, ਮੁੜ ਕੇ ਵਾਪਿਸ ਆਉਣਾ ਨੀ। ਸੰਤ ਵਾਰ ਵਾਰ ਸਮਝਾਉਂਦੇ, ਪਰ ਇਤਵਾਰ ਆਉਂਦਾ ਨੀ। ਗੱਲ ਦੁਨੀਆਂ ਦੀ ਮਿੱਠੀ ਲੱਗਦੀ, ਸੰਤ ਵਚਨ ਸੁਹਾਉਂਦਾ ਨੀ। ਸ਼ਸਤਨਾਮ ਜੀ ਗੱਲ ਨੂੰ ਤੂੰ ਮੰਨ ਲੈ, ਸ਼ਸਤਨਾਮ ਜੀ ਗੱਲ ਨੂੰ ਤੂੰ ਮੰਨ ਲੈ, ਜੇ ਪਿੱਛੋਂ ਪਛਤਾਉਣਾ ਨੀ। ਕੇਰਾਂ ਲੰਘ ਗਿਆ ਜੇ ਹੱਥੋਂ, ਮੁੜ ਕੇ ਵਾਪਿਸ ਆਉਣਾ ਨੀ। ਹੁਣ ਕਰ ਲੈ ਜੋ ਕੁਝ ਕਰਨਾ, ਫੇਰ ਇਹ ਵੇਲਾ ਥਿਆਉਣਾ ਨੀ। ਕੇਰਾਂ ਲੰਘ ਗਿਆ ਜੇ ਹੱਥੋਂ, ਮੁੜ ਕੇ ਵਾਪਿਸ ਆਉਣਾ ਨੀ, ਮੁੜ ਕੇ ਵਾਪਿਸ ਆਉਣਾ ਨੀ।
DHAN DHAN SATGURU TERA HI AASRA।